ਗਿਆਨ ਕਰੇ, ਤੂੰ ਤੜਕੇ ਦੀ ਭਾਂਡੇ ਰਗੜੀ ਜਾਨੀ ਐ, ਮੈਂ ਭੁੱਖਾ ਮਰੀ ਜਾਨਾ, ਦੋ ਰੋਟੀਆਂ ਲਿਆ ਦੇ, ਮੈਂ ਤੇਰੇ ਤੇ ਹੈਰਾਨ ਐ।
ਕਿਉਂ ਕਤੂਰੇ ਚੁੰਗ ਗਏ ਤੈਨੂੰ? ਮਾਵਾਂ ਧੀਆਂ ਤੜਕੇ ਚਾਰ ਵਜੇ ਦੀਆਂ ਲੱਗੀਆਂ ਉਹ ਕੰਜਰ ਦਾ ਸਿਆਪਾ ਕਰਨ, ਸਿਰ ਖੁਰਕਣ ਦੀ ਵਿਹਲ ਨਹੀਂ ਸਾਨੂੰ। ਮੈਂ ਤੈਨੂੰ ਦੱਸਾਂ।
ਓਏ ਗੱਲ ਸੁਣ ਲਾ ਨੀ ਬੁੱਢੜੀਏ, ਪੰਜ ਸੌ ਰੁਪਈਏ ਦਾ ਨੋਟ ਦੇ ਜੱਟ ਨੂੰ।
ਕਿਉਂ, ਝਾੜਾਂ ਨੂੰ ਲੱਗਦੇ ਨੇ, ਤੈਂ ਕੀ ਕਰਨੇ ਆ?
ਓਏ ਤੁਹਾਡੇ ਪਰੌਣੇ ਨੇ ਤੜਕੇ ਉੱਠ ਕੇ ਹੀ ਪੈਗ ਲਾ ਲਿਆ, ਮੈਨੂੰ ਕਹਿੰਦਾ ਹੋਰ ਲਿਆ ਸਾਲਿਆ।
ਅੰਮ੍ਰਿਤ ਵੇਲੇ ਹੀ ਇਹ ਬੰਦਾ ਹੈ ਕਿ ਪਜਾਮਾ, ਮੈਂ ਪਰੌਣੇ ਤੇ ਹੈਰਾਨ ਐ।
ਓਏ ਤੂੰ ਹੈਰਾਨ ਨਾ ਹੋਏ ਬੁੱਢੜਿਆ, ਓਏ ਛੇਤੀ ਦੇ ਦੇ ਬੁੱਢੜੀਏ ਮੈਨੂੰ ਪੰਜ ਸੌ ਦਾ ਨੋਟ, ਓਏ ਨਹੀਂ ਉਹਨੇ ਮੇਰੀ ਮਾਂ ਭੈਣ ਇੱਕ ਕਰ ਦੇਣੀ ਆ।
ਵੇ ਲੈ ਫੜ, ਕੱਲ ਮੰਗ ਕੇ ਲਿਆਈ ਤੀ ਲਾਲੇ ਤੋਂ ਹਜ਼ਾਰ ਰੁਪਈਆ, ਮਿੰਟ ਚ ਉੱਡ ਗਿਆ।
ਹਜ਼ਾਰਾਂ ਦੀਆਂ ਗੱਲਾਂ ਕਰਦੀਆਂ ਓਏ, ਹਲੇ ਤਾਂ ਹਜ਼ਾਰਾਂ ਹੋਰ ਖਾਊਗਾ, ਇਹ ਇੱਥੇ ਬੈਠਾ ਰਿਹਾ, ਇਹ ਕੰਧਾਂ ਵੀ ਖਾ ਜਾਊਗਾ। ਤੂੰ ਕੋਈ ਹੀਲਾ ਕਿਉਂ ਨਹੀਂ ਕਰਦੀ? ਮੈਂ ਤੇਰੇ।